Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਸਰਾਲੀ ਦੇ Dhussi bund ਉੱਤੇ ਮੌਜੂਦ ਹੈ। ਇੱਥੇ ਹਾਲਾਤ ਜਿਹੜੇ ਨੇ ਲਗਾਤਾਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦਰਿਆ ਲਗਾਤਾਰ ਪਿੰਡ ਵੱਲ ਨੂੰ ਵਧਦਾ ਹੋਇਆ ਨਜ਼ਰ ਆ ਰਿਹਾ। ਤਾਂ ਜਦੋਂ ਅਸੀਂ ਸਵੇਰੇ ਇੱਥੇ ਆਏ ਸੀ ਤਾਂ ਤਕਰੀਬਨ ਅੱਧੇ ਕਿੱਲੇ ਤੋਂ ਲੈ ਕੇ ਕਿੱਲੇ ਤੱਕ ਜਿਹੜੀ ਕਿ ਨਜ਼ਰ ਇੱਥੇ ਪਾਪੂਲਰ ਹੀ ਪਾਪੂਲਰ ਜਿਹੜੇ ਕਿ ਨਜ਼ਰ ਆਉਂਦੇ ਸੀ, ਪਰ ਦੇਖਦੇ ਹੀ ਦੇਖਦੇ ਕੁਝ ਹੀ ਮਿੰਟਾਂ ਦੇ ਵਿੱਚ ਜਾਂ ਫਿਰ ਅੱਧੇ ਪੌਣੇ ਘੰਟੇ ਦੇ ਵਿੱਚ ਜਿਹੜੇ ਕਿ ਪਾਪੂਲਰ ਨੇ ਉਹ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਦੀ ਤਸਵੀਰ ਪਹਿਲਾਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਪਾਪੂਲਰ ਜਿਹੜੇ ਨੇ ਉਹ ਲੱਗੇ ਹੋਏ ਸੀ। ਤਾਂ ਹਾਲਾਂਕਿ ਕਿਹਾ ਜਾ ਰਿਹਾ ਹੈ ਪਹਿਲਾਂ ਇੱਥੋਂ 4 ਤੋਂ 5 ਕਿੱਲੇ ਜਿਹੜਾ ਕਿ ਸਤਲੁਜ ਦਰਿਆ ਉਹ ਪਿੱਛੇ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਪਾਪੂਲਰ ਦੀ ਜਿਹੜੀ ਖੇਤੀ ਹੈ ਉਹ ਕੀਤੀ ਜਾਂਦੀ ਸੀ, ਪਰ ਹੁਣ ਜਿਸ ਤਰ੍ਹਾਂ ਦੇ ਨਾਲ ਲਗਾਤਾਰ Dhussi bund ਜਿਹੜਾ ਕਿ ਉਹ ਧੱਸਦਾ ਜਾ ਰਿਹਾ, ਤਾਂ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੌਜਵਾਨਾਂ ਦੇ ਵੱਲੋਂ ਗੱਟੇ ਲਗਾ ਕੇ ਬੰਨ੍ਹ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ, ਪਰ ਲਗਾਤਾਰ ਥੱਲਿਓਂ ਦੀ ਮਿੱਟੀ ਜਿਹੜੀ ਕਿ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਦੋਂ ਪਹਿਲੇ ਦੀਆਂ ਤਸਵੀਰਾਂ ਦਿਖਾਈਆਂ ਸੀ ਤਾਂ ਪਾਪੂਲਰ ਹੀ ਪਾਪੂਲਰ ਨਜ਼ਰ ਆ ਰਹੀ, ਪਰ ਹੁਣ ਤੁਸੀਂ ਦੇਖ ਸਕਦੇ ਹੋ ਖੇਤ ਨੇ ਜਿਹੜੇ ਕਿ ਉਹ ਦਰਿਆ ਦਾ ਰੂਪ ਧਾਰ ਚੁੱਕੇ ਹੋਏ ਨੇ। ਔਰ ਮੌਕੇ ਤੇ DC Ludhiana Himanshu Jain, police commissioner Swapan Sharma, civil surgeon ਤੋਂ ਇਲਾਵਾ ਤਮਾਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਹੋਏ ਹੈ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਡੇਕਾ ਵੱਢ ਕੇ, ਸਫੈਦੇ ਵੱਢ ਕੇ ਬੰਨ੍ਹ ਨੂੰ ਪੂਰਿਆ ਜਾ ਰਿਹਾ ਔਰ ਦੂਜੇ ਪਾਸੇ ਟਰੈਲੀਆਂ ਗੱਟਿਆਂ ਦੀਆਂ ਭਰ ਭਰ ਕੇ ਲਿਆਂਦੀਆਂ ਜਾ ਰਹੀਆਂ ਨੇ ਤਾਂ ਜੋ ਬੰਨ੍ਹ ਨੂੰ ਜਿਹੜਾ ਕਿ ਉਹ ਪੂਰਿਆ ਜਾ ਸਕੇ। ਤਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇੱਥੇ ਨੌਜਵਾਨ ਜਿਹੜੇ ਨੇ ਉਹ ਲੱਗੇ ਹੋਏ ਨੇ ਤਾਂ ਜੋ ਹਾਲਾਤ ਨੇ ਜਿਹੜੇ ਕਿ ਉਹ ਕਾਬੂ 'ਚ ਕੀਤੇ ਜਾ ਸਕਣ, ਪਰ ਜਿਸ ਤਰ੍ਹਾਂ ਦੇ ਨਾਲ ਸਥਿਤੀ ਨਾਜ਼ੁਕ ਬਣਦੀ ਹੋਈ ਨਜ਼ਰ ਆ ਰਹੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। ਗੱਟੇ ਲਗਾ ਕੇ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਜੇਸੀਬੀ ਮਸ਼ੀਨਾਂ ਅਤੇ ਟਰੈਕਟਰ ਟਰੈਲੀਆਂ ਇੱਥੇ ਉਹਨਾਂ ਦੀ ਮਦਦ ਦੇ ਨਾਲ ਬੰਨ੍ਹ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਰਮੀ ਉਹ ਵੀ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਐਨਡੀਆਰਐਫ ਦੀ ਟੀਮਾਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਕਿਸੇ ਵੇਲੇ ਵੀ ਹਾਲਾਤ ਨਾਜ਼ੁਕ ਬਣਦੇ ਹੋਏ ਨਜ਼ਰ ਆ ਸਕਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ 2-2 3-3 ਫੁੱਟ ਗਾਰੇ ਦੇ ਵਿੱਚੋਂ ਨਿਕਲ ਕੇ ਇੱਥੋਂ ਜਾਣਾ ਪੈ ਰਿਹਾ। ਗਾਰੇ ਦੇ ਕਰਕੇ ਬੰਨ੍ਹ ਨੂੰ ਪੂਰਨ ਦੇ ਵਿੱਚ ਵੀ ਜਿਹੜੀ ਸਮੱਸਿਆ ਹੈ ਉਹ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ Dhussi bund ਹੈ ਜਿਹੜਾ ਉਹ ਲਗਾਤਾਰ ਉਸਦੇ ਕੰਢੇ ਦੇ ਉੱਤੇ ਪਾਣੀ ਜਿਹੜਾ ਕਿ ਪਹੁੰਚਦਾ ਹੋਇਆ ਨਜ਼ਰ ਆ ਰਿਹਾ, ਥੱਲੇ ਉਹਦੀ ਮਿੱਟੀ ਧੱਸਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਹਾਲਾਤ ਬਿਆਨ ਕਰ ਰਹੇ ਨੇ ਕਿਸ ਤਰ੍ਹਾਂ ਦੇ ਨਾਲ ਫੁੱਟ ਫੁੱਟ 2-2 ਫੁੱਟ ਜਿਹੜਾ ਗਾਰਾ ਹੈ ਉਸ ਦੇ ਵਿੱਚੋਂ ਦੀ ਨਿਕਲ ਕੇ ਇਸ ਤੋਂ ਅੱਗੇ ਜਾਣਾ ਪੈ ਰਿਹਾ ਔਰ ਇਸ ਗਾਰੇ ਦੇ ਕਰਕੇ ਵੀ ਕਿਤੇ ਨਾ ਕਿਤੇ ਜੋ ਪਿੰਡ ਦੇ ਨੌਜਵਾਨ ਨੇ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਵੀ ਕਾਫੀ ਜ਼ਿਆਦਾ ਦਿੱਕਤ ਹੈ ਉਹ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨ ਲੱਗੇ ਹੋਏ ਨੇ, ਗੱਟਿਆਂ ਨਾਲ ਭਰੇ ਟਰੈਕਟਰ ਇੱਥੇ ਲਿਆਂਦੇ ਜਾ ਰਹੇ ਨੇ ਔਰ ਆਰਮੀ ਦੇ ਜਵਾਨ ਤੁਸੀਂ ਦੇਖ ਸਕਦੇ ਹੋ ਥੱਲੇ ਉਤਰੇ ਹੋਏ ਨੇ ਦਰਿਆ ਦੇ ਵਿੱਚ। ਪਿੰਡ ਦੇ ਨੌਜਵਾਨ ਅਤੇ ਆਰਮੀ ਦੇ ਜਵਾਨਾਂ ਦੇ ਵੱਲੋਂ ਬੰਨ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ। ਔਰ ਦੇਖਦੇ ਹੀ ਦੇਖਦੇ ਪਾਣੀ ਜਿਹੜਾ ਕਿ ਅੱਧੇ ਕਿੱਲੋ ਤੋਂ ਵੱਧ ਉਰੇ ਆ ਚੁੱਕਿਆ ਹੋਇਆ ਹੈ ਔਰ ਇੱਕਦਮ ਹੁਣ ਬੰਨ ਦੇ ਕਿਨਾਰੇ ਤੇ ਪਾਣੀ ਪਹੁੰਚ ਚੁੱਕਿਆ ਹੋਇਆ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ, ਸਤਲੁਜ ਦੇ ਵਿੱਚ ਦਰਿਆ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚ ਰਹੇ ਨੇ। ਬੰਨ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀਆਂ ਜੇਸੀਬੀ ਮਸ਼ੀਨਾਂ ਉਹ ਵੀ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਤਾਂ ਹਰ ਇੱਕ ਤਰ੍ਹਾਂ ਦੀ ਨੌਜਵਾਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਹਾਲਾਤ ਲਗਾਤਾਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਸੀ, ਪਰ ਹੁਣ ਜੇਕਰ ਮਾਲਵੇ ਦੀ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ ਸਤਲੁਜ ਜਿਹੜਾ ਕਿ ਹੁਣ ਕਹਿਰ ਮਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜੋ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਨੇ, Dhussi bund ਦੇ ਬਿਲਕੁਲ ਨਜ਼ਦੀਕ ਹੈ, ਸਤਲੁਜ ਦਰਿਆ ਦਾ ਪਾਣੀ ਪਹੁੰਚ ਚੁੱਕਿਆ ਹੋਇਆ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਉਹ ਵੀ ਇੱਥੇ ਪਹੁੰਚੇ ਹੋਏ ਨੇ, ਡੀਸੀ Ludhiana ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਤਮਾਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਕੀ ਹਾਲਾਤ ਨੇ? ਜਦੋਂ ਸਵੇਰੇ ਇੱਥੇ ਦੇਖਣ ਨੂੰ ਮਿਲ ਰਿਹਾ ਸੀ ਤਕਰੀਬਨ ਅੱਧੇ ਕਿਲੋ ਤੋਂ ਵੱਧ ਜਿਹੜਾ ਕਿ ਫਸਲ ਸੀਗੀ ਉਹ ਪਪੂਲਰ ਨਜ਼ਰ ਆ ਰਹੀ ਸੀ, ਪਰ ਹੁਣ ਸਾਰੀ ਸਫਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਬਾਈ ਜੀ, ਤੁਹਾਡੇ ਸਾਹਮਣੇ ਜੋ ਕੁਛ ਹੋ ਰਿਹਾ ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਬੜੀ ਕੋਸ਼ਿਸ਼ ਕੀਤੀ ਨੌਜਵਾਨਾਂ ਸਵੇਰ ਦੇ ਲੱਗਿਆ ਵਿਚਾਰੇ, ਹਫ਼ਤਾ ਹੀ ਹੋ ਗਿਆ ਲੱਗਿਆ ਨੂੰ, ਪਰ ਕੋਈ ਹੱਲ ਨਹੀਂ ਹੋਇਆ। ਜੋ ਖਵਾਜਾ ਵੀਰ ਆ ਵੀ ਉਹਨੂੰ ਉਹਦੇ ਅੱਗੇ ਕਿਸੇ ਦੀ ਨਹੀਂ ਟਿਕਦੀ ਹੈਗੀ।
ਅੱਛਾ, ਦੇਖਦੇ ਹੀ ਦੇਖਦੇ ਹਾਲਾਤ ਕਿਸ ਤਰ੍ਹਾਂ ਦੇ ਨਾਲ ਵਿਗੜੇ ਨੇ?
ਦੇਖਦੇ ਦੇਖਦੇ ਹੋਈ ਯਾਰ, ਤੁਹਾਡੇ ਸਾਹਮਣੇ ਹੁੰਦਾ ਪਿਆ ਜੋ ਵੀ ਹੁੰਦਾ ਬਸ। ਕੋਈ ਇੰਨੇ ਮਿਹਨਤ ਕੀਤੀ, ਇੰਨੇ ਲੱਗੇ, ਇੰਨੇ ਦੇਰ ਦੇ ਲੱਗੇ ਹੋਏ ਆ ਨੌਜਵਾਨ, ਹਫ਼ਤਾ ਹੀ ਹੋ ਗਿਆ, ਪਰ ਨਹੀਂ ਮਿਹਨਤ ਪੱਲੇ ਨਹੀਂ ਪਈ ਕਿਸੇ ਦੇ, ਠੀਕ ਹੈ।
ਮਿਹਨਤ ਨਹੀਂ ਪੱਲੇ ਪੈ ਰਹੀ। ਨਹੀਂ, ਹੁਣ ਕੀ ਲੱਗ ਰਿਹਾ, ਬੰਨ ਰੁਕਦਾ ਹੋਇਆ ਨਜ਼ਰ ਆ ਰਿਹਾ ਕਿ ਜਾਂ
ਚਲੋ ਬਾਕੀ ਤੁਹਾਡੇ ਸਾਹਮਣੇ ਹੈ ਜੀ, ਠੀਕ ਹੈ। ਕੁਛ ਆਪਣੇ ਸਭ ਆਪਣੀ ਆਪਣੀ ਕੋਸ਼ਿਸ਼ ਕਰਦੇ ਪਏ, ਹਲੇ ਵੀ ਰੁਕ ਜਾਵੇ ਨਾ ਅੱਗੇ ਕੰਮ ਵਧੇ, ਹੈ ਨਾ।
Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਸਸਰਾਲੀ ਦੇ Dhussi bund ਉੱਤੇ ਮੌਜੂਦ ਹੈ। ਇੱਥੇ ਹਾਲਾਤ ਜਿਹੜੇ ਨੇ ਲਗਾਤਾਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦਰਿਆ ਲਗਾਤਾਰ ਪਿੰਡ ਵੱਲ ਨੂੰ ਵਾਧਾ ਹੋਇਆ ਨਜ਼ਰ ਆ ਰਿਹਾ। ਤਾਂ ਜਦੋਂ ਅਸੀਂ ਸਵੇਰੇ ਇੱਥੇ ਆਏ ਸੀ ਤਾਂ ਤਕਰੀਬਨ ਅੱਧੇ ਕਿੱਲੋ ਤੋਂ ਲੈ ਕੇ ਕਿੱਲੇ ਤੱਕ ਜਿਹੜੀ ਕਿ ਨਜ਼ਰ ਇੱਥੇ ਪਾਪੂਲਰ ਹੀ ਪਾਪੂਲਰ ਜਿਹੜੇ ਕਿ ਨਜ਼ਰ ਆਉਂਦੇ ਸੀ, ਪਰ ਦੇਖਦੇ ਹੀ ਦੇਖਦੇ ਕੁਝ ਹੀ ਮਿੰਟਾਂ ਦੇ ਵਿੱਚ ਜਾਂ ਫਿਰ ਅੱਧੇ ਪੌਣੇ ਘੰਟੇ ਦੇ ਵਿੱਚ ਜਿਹੜੇ ਕਿ ਪਾਪੂਲਰ ਨੇ ਉਹ ਦਰਿਆ ਦੇ ਵਿੱਚ ਰੁੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਥੇ ਦੀ ਤਸਵੀਰ ਪਹਿਲਾਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਸ ਤਰ੍ਹਾਂ ਦੇ ਨਾਲ ਪਾਪੂਲਰ ਜਿਹੜੇ ਨੇ ਉਹ ਲੱਗੇ ਹੋਏ ਸੀ। ਤਾਂ ਹਾਲਾਂਕਿ ਕਿਹਾ ਜਾ ਰਿਹਾ ਹੈ ਪਹਿਲਾਂ ਇੱਥੋਂ 4 ਤੋਂ 5 ਕਿੱਲੇ ਜਿਹੜਾ ਕਿ ਸਤਲੁਜ ਦਰਿਆ ਉਹ ਪਿੱਛੇ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਪਾਪੂਲਰ ਦੀ ਜਿਹੜੀ ਖੇਤੀ ਹੈ ਉਹ ਕੀਤੀ ਜਾਂਦੀ ਸੀ, ਪਰ ਹੁਣ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਧੁੱਸੀ ਬੰਨ੍ਹ ਜਿਹੜਾ ਕਿ ਉਹ ਧੱਸਦਾ ਜਾ ਰਿਹਾ ਹੈ, ਤਾਂ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨੌਜਵਾਨਾਂ ਦੇ ਵੱਲੋਂ ਗੱਟੇ ਲਗਾ ਕੇ ਬੰਨ੍ਹ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ, ਪਰ ਲਗਾਤਾਰ ਥੱਲਿਓਂ ਦੀ ਮਿੱਟੀ ਜਿਹੜੀ ਕਿ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਦੋਂ ਪਹਿਲੇ ਦੀਆਂ ਤਸਵੀਰਾਂ ਦਿਖਾਈਆਂ ਸੀ ਤਾਂ ਪਾਪੂਲਰ ਹੀ ਪਾਪੂਲਰ ਨਜ਼ਰ ਆ ਰਹੀ, ਪਰ ਹੁਣ ਤੁਸੀਂ ਦੇਖ ਸਕਦੇ ਹੋ ਖੇਤ ਨੇ ਜਿਹੜੇ ਕਿ ਉਹ ਦਰਿਆ ਦਾ ਰੂਪ ਧਾਰ ਚੁੱਕੇ ਹੋਏ ਨੇ। ਔਰ ਮੌਕੇ ਤੇ DC Ludhiana Himanshu Jain, police commissioner Swapan Sharma, civil surgeon ਤੋਂ ਇਲਾਵਾ ਤਮਾਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਹੋਏ ਹੈ। ਤਾਂ ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਡੇਕਾ ਵੱਢ ਕੇ, ਸਫੈਦੇ ਵੱਢ ਕੇ ਬੰਨ੍ਹ ਨੂੰ ਪੂਰਿਆ ਜਾ ਰਿਹਾ ਔਰ ਦੂਜੇ ਪਾਸੇ ਟਰੈਲੀਆਂ ਗੱਟਿਆਂ ਦੀਆਂ ਭਰ ਭਰ ਕੇ ਲਿਆਂਦੀਆਂ ਜਾ ਰਹੀਆਂ ਨੇ ਤਾਂ ਜੋ ਬੰਨ੍ਹ ਨੂੰ ਜਿਹੜਾ ਕਿ ਉਹ ਪੂਰਿਆ ਜਾ ਸਕੇ। ਤਾਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਇੱਥੇ ਨੌਜਵਾਨ ਜਿਹੜੇ ਨੇ ਉਹ ਲੱਗੇ ਹੋਏ ਨੇ ਤਾਂ ਜੋ ਹਾਲਾਤ ਨੇ ਜਿਹੜੇ ਕਿ ਉਹ ਕਾਬੂ 'ਚ ਕੀਤੇ ਜਾ ਸਕਣ, ਪਰ ਜਿਸ ਤਰ੍ਹਾਂ ਦੇ ਨਾਲ ਸਥਿਤੀ ਨਾਜ਼ੁਕ ਬਣਦੀ ਹੋਈ ਨਜ਼ਰ ਆ ਰਹੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। ਗੱਟੇ ਲਗਾ ਕੇ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਜੇਸੀਬੀ ਮਸ਼ੀਨਾਂ ਅਤੇ ਟਰੈਕਟਰ ਟਰੈਲੀਆਂ ਇੱਥੇ ਉਹਨਾਂ ਦੀ ਮਦਦ ਦੇ ਨਾਲ ਬੰਨ੍ਹ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਰਮੀ ਉਹ ਵੀ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਐਨਡੀਆਰਐਫ ਦੀ ਟੀਮਾਂ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਕਿਸੇ ਵੇਲੇ ਵੀ ਹਾਲਾਤ ਨਾਜ਼ੁਕ ਬਣਦੇ ਹੋਏ ਨਜ਼ਰ ਆ ਸਕਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ 2-2 3-3 ਫੁੱਟ ਗਾਰੇ ਦੇ ਵਿੱਚੋਂ ਨਿਕਲ ਕੇ ਇੱਥੋਂ ਜਾਣਾ ਪੈ ਰਿਹਾ। ਗਾਰੇ ਦੇ ਕਰਕੇ ਬੰਨ੍ਹ ਨੂੰ ਪੂਰਨ ਦੇ ਵਿੱਚ ਵੀ ਜਿਹੜੀ ਸਮੱਸਿਆ ਹੈ ਉਹ ਆ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਧੁੱਸੀ ਬੰਨ੍ਹ ਹੈ ਜਿਹੜਾ ਉਹ ਲਗਾਤਾਰ ਉਸਦੇ ਕੰਢੇ ਦੇ ਉੱਤੇ ਪਾਣੀ ਜਿਹੜਾ ਕਿ ਪਹੁੰਚਦਾ ਹੋਇਆ ਨਜ਼ਰ ਆ ਰਿਹਾ, ਥੱਲੇ ਉਹਦੀ ਮਿੱਟੀ ਧੱਸਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਹਾਲਾਤ ਬਿਆਨ ਕਰ ਰਹੇ ਨੇ ਕਿਸ ਤਰ੍ਹਾਂ ਦੇ ਨਾਲ ਫੁੱਟ ਫੁੱਟ 2-2 ਫੁੱਟ ਜਿਹੜਾ ਗਾਰਾ ਹੈ ਉਸ ਦੇ ਵਿੱਚੋਂ ਦੀ ਨਿਕਲ ਕੇ ਇਸ ਤੋਂ ਅੱਗੇ ਜਾਣਾ ਪੈ ਰਿਹਾ। ਔਰ ਇਸ ਗਾਰੇ ਦੇ ਕਰਕੇ ਵੀ ਕਿਤੇ ਨਾ ਕਿਤੇ ਜੋ ਪਿੰਡ ਦੇ ਨੌਜਵਾਨ ਨੇ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਵੀ ਕਾਫੀ ਜ਼ਿਆਦਾ ਦਿੱਕਤ ਹੈ ਉਹ ਆ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨ ਲੱਗੇ ਹੋਏ ਨੇ, ਗੱਟਿਆਂ ਨਾਲ ਭਰੇ ਟਰੈਕਟਰ ਇੱਥੇ ਲਿਆਂਦੇ ਜਾ ਰਹੇ ਨੇ ਔਰ ਆਰਮੀ ਦੇ ਜਵਾਨ ਤੁਸੀਂ ਦੇਖ ਸਕਦੇ ਹੋ ਥੱਲੇ ਉਤਰੇ ਹੋਏ ਨੇ ਦਰਿਆ ਦੇ ਵਿੱਚ। ਪਿੰਡ ਦੇ ਨੌਜਵਾਨ ਅਤੇ ਆਰਮੀ ਦੇ ਜਵਾਨਾਂ ਦੇ ਵੱਲੋਂ ਬੰਨ੍ਹ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ। ਔਰ ਦੇਖਦੇ ਹੀ ਦੇਖਦੇ ਪਾਣੀ ਜਿਹੜਾ ਕਿ ਅੱਧੇ ਕਿੱਲੋ ਤੋਂ ਵੱਧ ਉਰੇ ਆ ਚੁੱਕਿਆ ਹੋਇਆ ਹੈ ਔਰ ਇੱਕਦਮ ਹੁਣ ਬੰਨ੍ਹ ਦੇ ਕਿਨਾਰੇ ਤੇ ਪਾਣੀ ਪਹੁੰਚ ਚੁੱਕਿਆ ਹੋਇਆ ਹੈ। ਤਾਂ ਜਿਸ ਤਰ੍ਹਾਂ ਦੇ ਨਾਲ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ, ਸਤਲੁਜ ਦੇ ਵਿੱਚ ਦਰਿਆ ਦਾ ਪੱਧਰ ਵਾਧਾ ਹੋਇਆ ਨਜ਼ਰ ਆ ਰਿਹਾ ਹੈ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚ ਰਹੇ ਨੇ। ਬੰਨ ਨੂੰ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀਆਂ ਜੇਸੀਬੀ ਮਸ਼ੀਨਾਂ ਉਹ ਵੀ ਇੱਥੇ ਪਹੁੰਚ ਚੁੱਕੀਆਂ ਹੋਈਆਂ ਨੇ। ਤਾਂ ਹਰ ਇੱਕ ਤਰ੍ਹਾਂ ਦੀ ਨੌਜਵਾਨਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਹਾਲਾਤ ਲਗਾਤਾਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਸੀ, ਪਰ ਹੁਣ ਜੇਕਰ ਮਾਲਵੇ ਦੀ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ ਸਤਲੁਜ ਜਿਹੜਾ ਕਿ ਹੁਣ ਕਹਿਰ ਮਚਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜੋ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਤਸਵੀਰਾਂ ਨੇ, Dhussi bund ਦੇ ਬਿਲਕੁਲ ਨਜ਼ਦੀਕ ਹੈ, ਸਤਲੁਜ ਦਰਿਆ ਦਾ ਪਾਣੀ ਪਹੁੰਚ ਚੁੱਕਿਆ ਹੋਇਆ ਹੈ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਉਹ ਵੀ ਇੱਥੇ ਪਹੁੰਚੇ ਹੋਏ ਨੇ, ਡੀਸੀ Ludhiana ਉਹ ਵੀ ਇੱਥੇ ਪਹੁੰਚੇ ਹੋਏ ਨੇ ਔਰ ਤਮਾਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਕੀ ਹਾਲਾਤ ਨੇ? ਜਦੋਂ ਸਵੇਰੇ ਇੱਥੇ ਦੇਖਣ ਨੂੰ ਮਿਲ ਰਿਹਾ ਸੀ ਤਕਰੀਬਨ ਅੱਧੇ ਕਿਲੋ ਤੋਂ ਵੱਧ ਜਿਹੜਾ ਕਿ ਫਸਲ ਸੀਗੀ ਉਹ ਪਪੂਲਰ ਨਜ਼ਰ ਆ ਰਹੀ ਸੀ, ਪਰ ਹੁਣ ਸਾਰੀ ਸਫਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਬਾਈ ਜੀ, ਤੁਹਾਡੇ ਸਾਹਮਣੇ ਜੋ ਕੁਛ ਹੋ ਰਿਹਾ ਤੁਹਾਡੇ ਸਾਹਮਣੇ ਹੀ ਆ, ਠੀਕ ਹੈ। ਬੜੀ ਕੋਸ਼ਿਸ਼ ਕੀਤੀ ਨੌਜਵਾਨਾਂ, ਸਵੇਰ ਦੇ ਲੱਗਿਆ ਵਿਚਾਰੇ, ਹਫਤਾ ਹੀ ਹੋ ਗਿਆ ਲੱਗਿਆ ਨੂੰ, ਪਰ ਕੋਈ ਹੱਲ ਨਹੀਂ ਹੋਇਆ। ਜੋ ਖਵਾਜਾ ਵੀਰ ਆ ਵੀ ਉਹਨੂੰ ਉਹਦੇ ਅੱਗੇ ਕਿਸੇ ਦੀ ਨਹੀਂ ਟਿਕਦੀ ਹੈਗੀ।
ਅੱਛਾ, ਦੇਖਦੇ ਹੀ ਦੇਖਦੇ ਹਾਲਾਤ ਕਿਸ ਤਰ੍ਹਾਂ ਦੇ ਨਾਲ ਵਿਗੜੇ ਨੇ?
ਦੇਖਦੇ ਦੇਖਦੇ ਹੋਈ ਯਾਰ, ਤੁਹਾਡੇ ਸਾਹਮਣੇ ਹੁੰਦਾ ਪਿਆ ਜੋ ਵੀ ਹੁੰਦਾ। ਬਸ ਕੋਈ ਇੰਨੇ ਮਿਹਨਤ ਕੀਤੀ, ਇੰਨੇ ਲੱਗੇ, ਇੰਨੇ ਦੇਰ ਦੇ ਲੱਗੇ ਹੋਏ ਆ ਨੌਜਵਾਨ, ਹਫਤਾ ਹੀ ਹੋ ਗਿਆ, ਪਰ ਨਹੀਂ ਮਿਹਨਤ ਪੱਲੇ ਨਹੀਂ ਪਈ ਕਿਸੇ ਦੇ, ਠੀਕ ਹੈ।
ਮਿਹਨਤ ਨਹੀਂ ਪੱਲੇ ਪੈ ਰਹੀ। ਨਹੀਂ, ਹੁਣ ਕੀ ਲੱਗ ਰਿਹਾ, ਬੰਨ ਰੁਕਦਾ ਹੋਇਆ ਨਜ਼ਰ ਆ ਰਿਹਾ ਕਿ ਜਾਂ
ਚਲੋ ਬਾਕੀ ਤੁਹਾਡੇ ਸਾਹਮਣੇ ਹੈ ਜੀ, ਠੀਕ ਹੈ। ਕੁਛ ਆਪਣੇ ਸਭ ਆਪਣੀ ਆਪਣੀ ਕੋਸ਼ਿਸ਼ ਕਰਦੇ ਪਏ, ਹਲੇ ਵੀ ਰੁਕ ਜਵੇ ਨਾ ਅੱਗੇ ਕੰਮ ਵਧੇ, ਹੈ ਨਾ।